Israel ਅਤੇ Gaza ਪੱਟੀ ਦੀ ਜੰਗ ਚੱਲਦੀ ਨੂੰ ਤਕਰੀਬਨ 1 ਸਾਲ 10 ਮਹੀਨੇ ਹੋ ਚੁੱਕੇ ਆ, ਪਰ ਉੱਥੇ ਜਿਹੜੇ ਆਮ ਪਬਲਿਕ ਰਹਿੰਦੀ ਆ, ਉਹਨਾਂ ਦਾ ਬਹੁਤ ਜੀਣਾ ਮੁਸ਼ਕਲ ਹੋ ਚੁੱਕਿਆ। ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਸਰਵਾਈਵ ਕਰਨ ਦੇ ਲਈ ਨਾ ਤਾਂ ਉਹਨਾਂ ਕੋਲੇ ਖਾਣਾ ਗਾ, ਨਾ ਕੱਪੜੇ ਆ ਅਤੇ ਨਾ ਹੀ ਰਹਿਣ ਵਾਸਤੇ ਛੱਤ ਹੈ। ਇਸ ਕਰਕੇ ਉਹਨਾਂ ਦੇ ਹਾਲਾਤ ਨੇ ਜਿਹੜੇ ਉਹ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੇ ਨੇ। ਬਹੁਤ ਸਾਰੇ ਬੱਚੇ ਨੇ ਜਿਹੜੇ ਜੋ ਕਿ ਭੁੱਖਮਰੀ ਦੇ ਨਾਲ ਮਰ ਚੁੱਕੇ ਨੇ ਅਤੇ ਬਹੁਤ ਸਾਰੇ ਬੱਚਿਆਂ ਨੂੰ ਭਿਆਨਕ ਬਿਮਾਰੀਆਂ ਨੇ ਜਿਹੜੀਆਂ ਉਹ ਲੱਗ ਚੁੱਕੀਆਂ ਨੇ, ਕਿਉਂਕਿ ਖਾਣਾ ਨਹੀਂ ਮਿਲਦਾ। ਇਸ ਕਰਕੇ ਬੱਚੇ ਕੁਪੋਸ਼ਣ ਦਾ ਸ਼ਿਕਾਰ ਵੀ ਹੋ ਰਹੇ ਨੇ। ਜਿਵੇਂ ਜਿਵੇਂ ਸਮਾਂ ਲੰਘਦਾ ਜਾਂਦਾ ਹੈ, ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਨੇ ਉਹ ਵੱਧਦੀਆਂ ਜਾਂਦੀਆਂ ਨੇ, ਕਿਉਂਕਿ ਹਰ ਪਾਸੇ ਜੰਗ ਦਾ ਮਾਹੌਲ ਬਣਿਆ ਹੋਇਆ, ਨਾ ਖਾਣ ਪੀਣ ਦਾ ਸਮਾਨ ਹੋਣ ਕਰਕੇ ਅਤੇ ਨਾ ਹੀ ਕੋਈ ਡਾਕਟਰੀ ਸਹਾਇਤਾ ਹੋਣ ਕਰਕੇ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਬਹੁਤ ਜ਼ਿਆਦਾ ਮੁਸ਼ਕਲਾਂ ਭਰਿਆ ਹੋ ਚੁੱਕਿਆ ਗਾ। ਬੰਦਾ ਕਹਿ ਦਿੰਦਾ ਕਿ ਮਰ ਕੇ ਬੰਦਾ ਸਵਰਗ ਅਤੇ ਨਰਕ ਦੇ ਵਿੱਚ ਜਾਂਦਾ। ਜੇਕਰ ਤੁਸੀਂ ਇਹਨਾਂ ਫੋਟੋਆਂ ਨੂੰ ਦੇਖੋ ਤਾਂ ਤੁਹਾਨੂੰ ਅੰਦਾਜ਼ਾ ਲੱਗ ਜਾਊਗਾ ਕਿ ਬੰਦਾ ਜਿਉਂਦੇ ਜੀ ਹੀ ਨਰਕ ਅਤੇ ਸਵਰਗ ਦੇਖਦਾ ਗਾ, ਕਿਉਂਕਿ ਉੱਥੇ ਇੰਨੇ ਜ਼ਿਆਦਾ ਮਾੜੇ ਹਾਲਾਤ ਹੋ ਚੁੱਕੇ ਨੇ ਕਿ ਉਹਨਾਂ ਤੱਕ ਰਾਸ਼ਨ ਵੀ ਨਹੀਂ ਪਹੁੰਚਦਾ। ਬਹੁਤ ਸਾਰੇ ਬੱਚੇ ਭੁੱਖ ਨਾਲ ਰੋ ਰਹੇ ਨੇ। ਕਈ ਵਾਰ ਕਈ ਦੇਸ਼ ਉੱਥੇ ਖਾਣਾ ਲੈ ਕੇ ਪਹੁੰਚਦੇ ਨੇ ਤਾਂ ਉਸ ਟਾਈਮ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ, ਕਿਉਂਕਿ ਵੱਡੀ ਤਾਦਾਦ ਦੇ ਵਿੱਚ ਲੋਕ ਨੇ ਜਿਹੜੇ ਉਹ ਇੱਕ ਥਾਂ 'ਤੇ ਇਕੱਠੇ ਹੋ ਚੁੱਕੇ ਨੇ। ਘੱਟੋ ਘੱਟ 10-15 ਕਿਲੋਮੀਟਰ ਪੈਦਲ ਚੱਲ ਕੇ ਉਹਨਾਂ ਨੂੰ ਖਾਣ ਵਾਸਤੇ ਰਾਸ਼ਨ ਇਕੱਠਾ ਕਰਨ ਲਈ ਜਾਣਾ ਪੈਂਦਾ, ਕਿਉਂਕਿ ਕਈ ਦੇਸ਼ ਨੇ ਜਿਹੜੇ Gaza ਪੱਟੀ ਦੀ ਸਹਾਇਤਾ ਕਰਨ ਵਾਸਤੇ ਰਾਸ਼ਨ ਆ ਜਿਹੜਾ ਉਹ ਜਾਂ ਤਾਂ ਹਵਾਈ ਜਹਾਜ਼ ਰਾਹੀਂ ਸੁੱਟਦੇ ਨੇ ਜਾਂ ਫਿਰ ਉੱਥੇ ਟਰੱਕ ਭਰ ਕੇ ਆਉਂਦੇ ਨੇ। ਬਹੁਤ ਸਾਰੇ ਦੇਸ਼ ਨੇ ਜੋ ਉੱਥੇ ਰਾਸ਼ਨ ਭੇਜਣ ਦੀ ਸੇਵਾ ਕਰ ਰਹੇ ਨੇ। ਅਤੇ ਦੂਸਰੇ ਪਾਸੇ ਦੇਖਿਆ ਜਾਵੇ, ਜੋ ਉੱਥੇ ਪ੍ਰੈਗਨੈਂਟ ਲੇਡੀਜ਼ ਨੇ ਉਹਨਾਂ ਦੇ ਵੀ ਬਹੁਤ ਜ਼ਿਆਦਾ ਬੁਰੇ ਹਾਲ ਨੇ, ਕਿਉਂਕਿ ਉਹਨਾਂ ਨੂੰ ਟਾਈਮ 'ਤੇ ਖਾਣਾ ਨਾ ਮਿਲਣ ਕਰਕੇ ਉਹਨਾਂ ਦੇ ਪੇਟ ਵਿੱਚ ਪਲ ਰਿਹਾ ਜੋ ਭਰੂਣ ਹੈ ਉਸ ਨੂੰ ਵੀ ਬਹੁਤ ਜ਼ਿਆਦਾ ਖਤਰਾ ਹੋ ਚੁੱਕਿਆ ਗਾ। ਇਸ ਕਰਕੇ ਹਸਪਤਾਲਾਂ ਦੇ ਵਿੱਚ ਦਵਾਈਆਂ ਮੁੱਕ ਚੁੱਕੀਆਂ ਨੇ। ਕੁੱਲ ਮਿਲਾ ਕੇ ਜੇ ਦੇਖਿਆ ਜਾਵੇ, ਚਾਰੇ ਪਾਸੇ ਤਬਾਹੀ ਦਾ ਮੰਜ਼ਰ ਹੈ ਜਿਹੜਾ ਉਹ ਛਾਇਆ ਹੋਇਆ ਗਾ। ਪਰ ਜੇਕਰ ਦੇਖਿਆ ਜਾਵੇ ਤਾਂ ਉੱਥੇ ਆਮ ਲੋਕ ਹੀ ਜ਼ਿਆਦਾਤਰ ਪਰੇਸ਼ਾਨ ਨੇ, ਕਿਉਂਕਿ ਜਿਹੜੇ ਰਿਚ ਲੋਕ ਨੇ ਉਹ ਤਾਂ ਆਪਣੇ ਆਪਣੇ ਪਰਿਵਾਰਾਂ ਨੂੰ ਲੈ ਕੇ ਹੋਰ ਮੁਲਕਾਂ ਦੇ ਵਿੱਚ ਸ਼ਿਫਟ ਕਰ ਚੁੱਕੇ ਨੇ, ਪਰ ਜਿਹੜੇ ਆਮ ਲੋਕ ਨੇ ਜੋ ਕਿ ਗਰੀਬੀ ਰੇਖਾ ਦੇ ਵਿੱਚ ਆਉਂਦੇ ਨੇ, ਉਹਨਾਂ ਦਾ ਸਭ ਤੋਂ ਜ਼ਿਆਦਾ ਬੁਰਾ ਹਾਲ ਆ Gaza ਪੱਟੀ ਦੇ ਵਿੱਚ ਹੋ ਚੁੱਕਿਆ ਗਾ, ਕਿਉਂਕਿ ਉਹਨਾਂ ਨੂੰ ਦੂਸਰੇ ਦੇਸ਼ਾਂ ਵਾਲੇ ਵੀ ਆਪਣੇ ਦੇਸ਼ਾਂ ਦੇ ਵਿੱਚ ਪਨਾਹ ਨਹੀਂ ਦੇ ਰਹੇ। Gaza ਪੱਟੀ ਦਾ ਇੱਕ MP ਵੀ ਆ ਜਿਹੜਾ ਉਹ ਸੰਸਦ ਦੇ ਵਿੱਚ ਰੋਂਦਾ ਹੋਇਆ ਨਜ਼ਰ ਆਇਆ। ਉਹ ਇਸ ਕਰਕੇ ਰੋ ਰਿਹਾ ਸੀ ਕਿ ਆਮ ਪਬਲਿਕ ਦਾ ਕੀ ਕਸੂਰ ਹੈ, ਇਹਨਾਂ ਛੋਟੇ ਬੱਚਿਆਂ ਨੇ ਕਿਸੇ ਦਾ ਕੀ ਨੁਕਸਾਨ ਕੀਤਾ ਹੈ ਜਿਨ੍ਹਾਂ ਨੂੰ ਤੁਸੀਂ ਤੜਫਾ ਤੜਫਾ ਕੇ ਮਾਰ ਰਹੇ ਹੋ। ਇਸ ਤਰ੍ਹਾਂ ਦੇ ਉਹਨੇ ਬੋਲ ਆ ਜਿਹੜੇ ਉਹ ਸੰਸਦ ਦੇ ਵਿੱਚ ਬੋਲੇ ਅਤੇ ਉਹ ਭਾਵੁਕ ਹੋ ਗਿਆ। ਸੋ ਇਹ ਤਾਂ ਗੱਲ ਸਾਫ਼ ਹੈ, ਜੰਗ ਕੋਈ ਵੀ ਹੋਵੇ ਉਸ ਦੇ ਵਿੱਚ ਜ਼ਿਆਦਾਤਰ ਆਮ ਪਬਲਿਕ ਹੀ ਭੇਟ ਚੜ੍ਹਦੀ ਹੈ, ਉਹ ਕਿਸੇ ਵੀ ਤਰ੍ਹਾਂ ਹੋਵੇ।
ਚਾਹੇ ਉਹ ਜ਼ਮੀਨੀ ਪੱਧਰ ਤੇ ਹੋਵੇ, ਅਸਮਾਨੀ ਪੱਧਰ ਤੇ ਹੋਵੇ, ਪਰ ਉਸ ਦੇ ਵਿੱਚ ਜ਼ਿਆਦਾਤਰ ਜਿਹੜਾ ਨੁਕਸਾਨ ਹੈ ਉਹ ਆਮ ਪਬਲਿਕ ਦਾ ਹੁੰਦਾ। ਇਸੇ ਤਰ੍ਹਾਂ ਹੀ Gaza ਪੱਟੀ ਦੇ ਵਿੱਚ ਹੋਇਆ। Gaza ਪੱਟੀ ਪੂਰਨ ਤੌਰ ਤੇ ਤਬਾਹ ਹੋ ਚੁੱਕੀ ਆ। ਸੋ ਫਿਲਹਾਲ ਅੱਗੇ ਦੇਖਣਾ ਇਹ ਹੋਵੇਗਾ ਕਿ ਇਹ ਜੰਗ ਆ ਜਿਹੜੀ ਕਦੋਂ ਤੱਕ ਚੱਲਦੀ ਆ ਅਤੇ ਕਿਹੜੇ-ਕਿਹੜੇ ਦੇਸ਼ Gaza ਪੱਟੀ ਦੀ ਹਮਾਇਤ ਦੇ ਵਿੱਚ ਆਉਣਗੇ ਉਹਨਾਂ ਆਮ ਲੋਕਾਂ ਦੀ ਜੋ ਕਿ ਬੇਕਸੂਰ ਨੇ। ਉੱਥੋਂ ਦੇ ਲੋਕਾਂ ਦਾ ਦੱਸਣਾ ਕਿ ਜਦੋਂ ਅਸੀਂ ਆਪਣੇ ਖਾਣ ਦੇ ਲਈ ਵੀ ਕੁਝ ਲੈਣ ਜਾਂਦੇ ਹਾਂ ਤਾਂ ਸਾਡੇ ਉੱਤੇ ਗੋਲੀਆਂ ਦਾ ਮੀਂਹ ਬਰਸਾ ਦਿੱਤਾ ਜਾਂਦਾ। ਸੋ ਬਹੁਤ ਹੀ ਮੰਦੇ ਹਾਲਾਤ ਨੇ Gaza ਪੱਟੀ ਦੇ। ਜਦੋਂ ਆਪਾਂ ਤਸਵੀਰਾਂ ਦੇਖਦੇ ਹਾਂ ਤਾਂ ਅੱਖਾਂ ਦੇ ਵਿੱਚੋਂ ਹੰਝੂ ਨਿਕਲ ਆਉਂਦੇ ਨੇ। ਸੋ ਦਰਸ਼ਕੋ, ਤੁਹਾਡੇ ਇਸ ਘਟਨਾਕ੍ਰਮ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.